ਮੈਨੂੰ ਅਸਲੇ ਦੇ ਵਾਂਗ ਪੱਕੀ ਰੱਖ ਲੈ, ਜਿਵੇਂ ਰੱਖੀਆਂ ਲਾਇਸੈਂਸੀ ਨੇ ਤੈਂ ਗੰਨਾਂ ਵੇ। ਭਾਵੇਂ ਦਿੱਲੀ ਤੋਂ ਲਾਹੌਰ ਤੇਰੇ ਚਰਚੇ, ਮੈਨੂੰ ਆਪਣੀ ਬਣਾਵੇਂ ਜੇ ਤਮੰਨਾ ਵੇ। ਤੇਰੇ ਹੌਸਲੇ 'ਚ ਉੱਡੇ ਬੱਗੀ ਤਿੱਤਰੀ, ਮਾਣ ਪੰਨੇ ਜੀ ਨਾ ਅੱਲ੍ਹੜ ਕੁਆਰੀ ਦਾ। ਤੇਰੇ ਹੁੰਦਿਆਂ ਜੇ ਹੋ ਗਈ ਕਿਸੇ ਹੋਰ ਦੀ, ਫਾਇਦਾ ਕੀ ਐ ਤੇਰੀ ਸਰਦਾਰੀ।
ਉਹਨੂੰ ਦੱਸਣ ਦੀ ਲੋੜ ਹੀ ਨਹੀਂ, ਇਹ ਨੇ ਗੰਦੇ ਜਿਹੇ ਸਟਾਰ। ਬੀਬਾ ਜੀ, ਜਿਹੇ ਜਿਹੇ ਹਿਸਾਬ ਨਾਲ ਤੁਸੀਂ ਗਾਣਾ ਲਾਇਆ ਵੀ ਤੇਰੇ ਹੁੰਦਿਆਂ ਜੇ ਹੋਊਗੀ ਕਿਸੇ ਹੋਰ ਦੀ, ਤੁਸੀਂ ਤਾਂ ਪਹਿਲਾਂ ਹੀ ਖਾਸਿਆਂ ਦੇ ਹੋਏ ਪਏ ਹੋ, ਤੁਸੀਂ ਤਾਂ ਮੇਲਾਂ ਭੇਜਦੇ ਹੋ। ਨਾਲੇ ਤੁਹਾਨੂੰ ਅਸਲੇ ਦੇ ਵਾਂਗੂ ਸਾਂਭ ਸਾਂਭ ਕੇ ਕਿਉਂ ਰੱਖੀਏ? ਅਸਲਾ ਤਾਂ ਪਹਿਲਾਂ ਹੀ ਬਹੁਤ ਚੱਲਿਆ ਪਿਆ, ਕਾਰਤੂਸ ਤਾਂ ਮੁੱਕੇ ਪਏ ਨੇ, ਹੁਣ ਕੀ ਫਾਇਦਾ ਸਾਂਭਣ ਦਾ? ਜਿਵੇਂ ਤੁਸੀਂ ਕਹਿੰਦੇ ਹੋ ਦਿੱਲੀ ਤੋਂ ਲਾਹੌਰ ਤੇਰੇ, ਜਿਹੜੇ ਹਿਸਾਬ ਨਾਲ ਤੁਸੀਂ ਗਾਣਾ ਲਾਇਆ, ਦਿੱਲੀ ਤੋਂ ਲਾਹੌਰ ਤੇਰੇ ਚਰਚੇ, ਹੁਣ ਤਾਂ ਵਰਲਡ ਵਾਈਡ ਚਰਚੇ ਨੇ ਜੀ। ਫਾਇਦਾ ਤਾਂ ਹੁਣ ਕੁਛ ਵੀ ਨਹੀਂ ਹੈਗਾ ਸਰਦਾਰੀ ਦਾ, ਕਿਉਂਕਿ ਅਸਲਾ ਖੋਲ੍ਹਦਾ ਤਾਂ ਸਭ ਨੇ ਹੀ ਦੇਖਿਆ ਗਾ।
ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਬਾਗਾਂ ਦੇ ਵਿੱਚ ਨੱਚਾਂ, ਨੱਚਾਂ ਵੇ ਬਣ ਮੋਰਨੀ, ਬਾਗਾਂ ਦੇ ਵਿੱਚ।